ਹਾਂਜੀ ਮਿੱਤਰੋ, ਉਹੀ ਲੱਗੇ ਸੀ ਕੰਮ ਬੋਰ ਦਾ। ਉਧਰ ਸਾਡਾ ਬੜਾ ਵੀਰਾ ਗਿਆ ਸੀ ਕੱਦੂ ਕਰਨ, ਫਸਾ ਲਿਆ ਇਹਨਾਂ ਟਰੈਕਟਰ ਤੇ ਹੁਣ ਆਪਾਂ ਆਏ ਆ ਕੱਢਣ, ਮੈਂ ਤੇ ਫਰੀਦ ਭਾਈ। ਦੇਖੀਏ ਇਹਦਾ ਕਿਆ ਬਣਦਾ ਹੁਣ।
С одной головы вся седина, весь пух и прах, все со дна.
ਬਈਆ ਆ ਕੇ ਰੱਖਿਆ ਵਾ, ਬਈਆ ਨਾਲ ਮਾੜਾ ਸਰਿੰਗ ਹੁਣ ਅਸੀਂ ਕਹਣਾ ਉਤਰਨਾ। ਆਣ ਦੀ ਅੱਧੀ ਜਾਣ ਦੀ ਅੱਧੀ, ਇੱਧਰ ਨੂੰ ਆਈਏ। ਮੈਂ ਕਿਹਾ ਅੱਗੇ ਨੂੰ ਕੱਢਣਾ, ਪਿੱਛੇ ਨੂੰ ਕੱਢਣਾ, ਬਾਹਰ ਵਾ ਟੋਏ ਦਾ ਨਹੀਂ ਹੈ ਮਿੱਤਰੋ। ਲੋ ਵੀ ਮਿੱਤਰੋ, ਪਾਤਾ ਸੰਗਲ ਤੇ ਆ ਪਤੰਦਰ ਪਹਿਲੇ
ਟਰੈਕਟਰ ਫਸਾ ਕੇ ਬੈਠਾ ਵਾ, ਪਹਿਲਾਂ ਹੀ ਕੱਦੂ ਸੀਜ਼ਨ ਦਾ।
ਚੱਲ ਚੱਲ ਬਸ ਸੰਗਲ ਕਰ ਦੇ। ਅਰੇ ਭਈਆ। ਉਰੇ ਰਹਿੰਦੇ ਆ ਜੀ।
ਚੰਗਾ ਮਿੱਤਰੋ। ਸਲਿੱਪ ਕਿੱਥੇ?
ਮੈਂ ਕਿਹਾ ਨਿਕਲ ਜਾਣਾ ਅੱਗੇ ਤੁਰ ਪਿਆ ਦਾ ਬੱਟ ਬਤੇ ਆ ਕੇ ਫੇਰ ਮੁੜ ਗਿਆ ਪਿੱਛੇ, ਫੇਰ ਟੋਏ ਡਿੱਗ ਗਿਆ ਟਾਇਰ।
ਸੰਗਲ ਲਿਆ ਕੱਟ ਕੇ ਹੁਣ ਜਾ ਕੇ। ਅਰੇ ਵੀ ਹਰਮਨ ਡਰਾਈਵਰ।
ਉਹ ਮੂਹਰੇ ਨਿਕਲੇ ਉਹ ਭਾਂਗੜੇ ਵਾਂਗੂ ਵੱਬ ਰਹਿਣੀ ਅੱਗੇ ਲਿਖਾ ਪੁਰਸਾ ਕੱਢ ਹੁਣ।
ਉਹ ਚੱਲ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਆ ਵੇਖੀ ਵੀਰ ਮਾੜਾ। ਉਹ ਚੱਲ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਆ ਵੇਖੀ ਵੀਰ ਮਾੜਾ।